ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਗੋਤਾਂ ਦੀ ਲੜੀ ਵਿੱਚ ਔਲਖ ਗੋਤ ਬਾਰੇ ਗੱਲ ਕਰਾਂਗੇ। ਔਲਖ, ਔਲਕ ਤੇ ਔਰੇ ਇੱਕੋ ਹੀ ਗੋਤ ਹੈ। ਔਲਖ ਸੂਰਜਵੰਸ਼ ਵਿੱਚੋਂ ਹਨ। ਇਹ ਵੰਸ਼ ਦਾ ਮੋਢੀ ਔਲਖ ਸੀ। ਇਹ ਜਗਦੇਵ ਪਰਿਵਾਰ ਨੂੰ ਆਪਣਾ ਵਡੇਰਾ ਮੰਨਦੇ ਹਨ। ਇਹ ਬਹੁਤੇ ਮਾਲਵੇ ਅਤੇ ਮਾਝੇ ਵਿੱਚ ਹੀ ਆਬਾਦ ਹਨ। ਪੱਛਮੀ Punjab ਵਿੱਚ ਬਹੁਤੇ ਔਲਖ ਮੁਸਲਮਾਨ ਬਣ ਗਏ ਸਨ। Punjab ਵਿੱਚ ਔਲਖ ਨਾਂ ਦੇ ਕਈ ਪਿੰਡ ਹਨ। ਮੁਕਤਸਰ ਤੇ ਫਰੀਦਕੋਟ ਦੇ ਖੇਤਰਾਂ ਵਿੱਚ ਵੀ ਔਲਖ ਨਾਂ ਦੇ ਦੋ ਪਿੰਡ ਹਨ। ਮਾਨਸਾ ਵਿੱਚ ਵੀ ਗੁਰਨੇ ਕਲਾਂ ਔਲਖਾਂ ਦਾ ਪ੍ਰਸਿੱਧ ਪਿੰਡ ਹੈ। ਲੁਧਿਆਣੇ ਦੇ ਇਲਾਕੇ ਜਰਗ ਤੋਂ ਔਲਖ ਮਾਝੇ ਵੱਲ ਚਲੇ ਗਏ। ਮਾਝੇ ਵਿੱਚ ਔਲਖਾਂ ਦੇ ਬਾਰਾਂ ਪਿੰਡ ਹਨ। ਇਸ ਨੂੰ ਬਾਰਾਂ ਖੇਤਰ ਕਿਹਾ ਜਾਂਦਾ ਹੈ। Tarntarn ਤੋਂ ਅਠਾਰਾਂ ਕਿਲੋਮੀਟਰ ਦੂਰ ਕਸਬਾ Sahbajpur ਤੇ ਇਸ ਦੇ ਤਿੰਨ ਕਿਲੋਮੀਟਰ ਦੇ ਘੇਰੇ ਵਿੱਚ ਸਥਿਤ ਬਾਰਾਂ ਕਰਕੇ ਜਾਣੇ ਜਾਂਦੇ ਬਾਰਾਂ ਪਿੰਡਾਂ ਵਿੱਚ ਬਹੁਤੇ ਔਲਖ ਉਪਜਾਤੀ ਦੇ ਜੱਟ ਹੀ ਰਹਿੰਦੇ ਹਨ। ਅੰਬਾਲਾ, ਰੋਪੜ, ਪਟਿਆਲਾ ਤੇ ਸੰਗਰੂਰ ਦੇ ਇਲਾਕੇ ਵਿੱਚ ਵੀ ਔਲਖ ਕਾਫੀ ਹਨ। ਪੱਛਮੀ ਉੱਤਰ ਪ੍ਰਦੇਸ਼ ਵਿੱਚ ਵੀ ਔਲਖਾਂ ਦੇ ਕਾਫੀ ਪਿੰਡ ਹਨ। ਮਾਝੇ ਤੋਂ ਔਲਖ ਗੋਤ ਦੇ ਕੁਝ ਲੋਕ ਰਾਵੀ ਤੋਂ ਪੱਛਮ ਵੱਲ ਚਲੇ ਗਏ। ਮਿੰਟਗੁਮਰੀ ਦੇ ਇਲਾਕੇ ਵਿੱਚ ਬਹੁਤੇ ਔਲਖ ਮੁਸਲਮਾਨ ਹਨ। ਇਹ ਇਲਾਕੇ ਵਿੱਚ ਹਿਮਾਯੂੰ ਦੇ ਸਮੇਂ ਪੀਰ ਮੁਹੰਮਦ ਰਾਜਨ ਦੇ ਪ੍ਰਭਾਵ ਕਾਰਨ ਔਲਖ ਜੱਟਾਂ ਨੇ ਇਸਲਾਮ ਧਾਰਨ ਕਰ ਲਿਆ ਸੀ। ਬੇਸ਼ੱਕ ਔਲਖ ਜੱਟਾਂ ਦੀ ਗਿਣਤੀ ਬਹੁਤੀ ਨਹੀਂ, ਪਰ ਹੁਣ ਇਹ ਸਾਰੇ Punjab ਵਿੱਚ ਫੈਲ ਚੁੱਕੇ ਹਨ। ਇਹ ਸੇਖੋਂ ਤੇ ਦਿਓਲ ਜੱਟਾਂ ਨੂੰ ਆਪਣੇ ਭਾਈਚਾਰੇ ਵਿੱਚੋਂ ਸਮਝਦੇ ਹਨ। ਇਹਨਾਂ ਨਾਲ ਵਿਆਹ ਸ਼ਾਦੀਆਂ ਨਹੀਂ ਕਰਦੇ ਸਨ। ਔਲਖ ਦਲਿਤ ਜਾਤੀਆਂ ਵਿੱਚ ਵੀ ਹਨ। ਔਲਖਾਂ ਦਾ ਸਾਂਦਲਬਾਰ ਵਿੱਚ ਕੇਵਲ ਇੱਕ ਪਿੰਡ ਔਲਖ ਨਾਮ ਦਾ ਹੀ ਸੀ। ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਜਿੰਦਾ ਸਿਆਲਕੋਟ ਦੇ ਪਿੰਡ ਚਾੜਵਾੜ ਦੇ ਔਲਖਾਂ ਦੀ ਧੀ ਸੀ। ਇੱਕ ਹੋਰ ਰਵਾਇਤ ਅਨੁਸਾਰ ਔਲਖ ਜੱਟ ਰਾਜਾ ਲੂਈ ਲਾਕ ਦੀ ਵੰਸ਼ ਵਿੱਚੋਂ ਹਨ। ਉਜੈਨੀ ਦਾ ਇੱਕ ਸਾਮੰਤ ਰਾਜਾ ਯਸ਼ੋਧਰਮਾਨ ਔਲਖ ਵੰਸ਼ ਵਿੱਚੋਂ ਸੀ। ਕਈ ਇਤਿਹਾਸਕਾਰ ਔਲਖਾਂ ਨੂੰ ਮਹਾਭਾਰਤ ਦੇ ਸਮੇਂ ਦਾ ਇੱਕ ਪੁਰਾਣਾ ਕਬੀਲਾ ਮੰਨਦੇ ਹਨ। ਔਲਖ ਹਿੰਦੂ ਜਾਟ ਵੀ ਹਨ। ਐਵਿਟਸਨ ਅਠਾਰਾਂ ਸੌ ਇਕਿਆਸੀ ਈਸਵੀ ਦੀ ਜਨਸੰਖਿਆ ਅਨੁਸਾਰ ਆਪਣੀ ਕਿਤਾਬ ਵਿੱਚ ਔਲਖ ਜੱਟਾਂ ਦੀ ਕੁੱਲ ਗਿਣਤੀ ਤੇਈ ਹਜ਼ਾਰ ਛੇ ਸੌ ਉਣਾਨਵੇਂ ਲਿਖੀ ਹੈ। ਸਾਬਕਾ chief air marshal Sardar Arjan Singh Amritsar ਦਾ ਔਲਖ ਜੱਟ ਹੈ। ਇਹ ਬਹੁਤ ਯੋਗ ਤੇ ਦਲੇਰ ਅਫਸਰ ਸੀ। ਸਰਦਾਰ ਅਰਜਨ ਸਿੰਘ ਦਾ ਪਿੰਡ Narli ਹੈ। Amritsar ਜ਼ਿਲ੍ਹੇ ਦੇ ਪਿੰਡਾਂ Narli, ਠੱਠਾ, ਸਰਹਾਲੀ, ਬੱਡੀ, ਕੋਹਾਲਾ, ਕੋਹਾਲੀ, ਬੇਰਬੋਵਾਲ, ਲੋਪੋਕੇ, Sahbajpur ਆਦਿ ਵਿੱਚ ਔਲਖ ਜੱਟ ਕਾਫੀ ਵਸਦੇ ਹਨ। ਔਲਖ ਗੋਤ ਦਾ ਔਲਖ ਪਿੰਡ ਧਾਰੀਵਾਲ ਖੇਤਰ ਜ਼ਿਲ੍ਹਾ ਗੁਰਦਾਸਪੁਰ ਵਿੱਚ ਵੀ ਹੈ। ਫਿਰੋਜ਼ਪੁਰ ਦੇ ਜੀਰੇ ਖੇਤਰ ਵਿੱਚ ਕੋਹਾਲਾ ਪਿੰਡ ਵੀ ਸਾਰਾ ਔਲਖ ਜੱਟਾਂ ਦਾ ਹੀ ਹੈ। ਲੁਧਿਆਣੇ ਜ਼ਿਲ੍ਹੇ ਵਿੱਚ ਔਲਖਾਂ ਦੇ ਕਾਫੀ ਪਿੰਡ ਹਨ। ਜਰਗ ਦੇ ਪਾਸ ਦੁਧਾਲ ਵੀ ਔਲਖਾਂ ਦਾ ਪ੍ਰਸਿੱਧ ਪਿੰਡ ਹੈ। ਮਲੇਰਕੋਟਲੇ ਦੇ ਖੇਤਰ ਵਿੱਚ ਕੂਪ ਪਿੰਡ ਵੀ ਔਲਖ ਭਾਈਚਾਰੇ ਦਾ ਹੈ। ਰੋਪੜ ਖੇਤਰ ਵਿੱਚ ਵੀ ਕੁਝ ਔਲਖ ਵਸਦੇ ਹਨ। ਮਾਝੇ ਤੇ ਮਾਲਵੇ ਵਿੱਚ ਔਲਖ ਗੋਤ ਕਾਫੀ ਪ੍ਰਸਿੱਧ ਹੈ।
ਪੂਰਬੀ Punjab ਵਿੱਚ ਔਲਖ ਜੱਟ ਸਿੱਖ ਹਨ। ਪੱਛਮੀ Punjab ਵਿੱਚ ਬਹੁਤੇ ਔਲਖ ਮੁਸਲਮਾਨ ਹਨ। ਐਚ ਏ ਰੋਜ਼ ਆਪਣੀ ਪੁਸਤਕ Glossary of Tribes and Castes ਪੰਨਾ ਦੋ ਸੌ ਇੱਕੀ ਉੱਤੇ ਔਲਖਾਂ, ਦਿਓਲਾਂ, ਦਲੇਵਾਂ, ਬਲਿੰਗਾ ਤੇ ਪਾਮਰਾਂ ਨੂੰ ਜਗਦੇਊ ਦੀ ਵੰਸ਼ ਵਿੱਚੋਂ ਮੰਨਦਾ ਹੈ। ਔਲਖ ਵੰਸ਼ ਵਿੱਚੋਂ ਧਨੀਚ ਵੀ ਬਹੁਤ ਪ੍ਰਸਿੱਧ ਸੂਰਵੀਰ ਸੀ। ਹਿਮਾਚਲ ਪ੍ਰਦੇਸ਼ ਦੀ ਤਹਿਸੀਲ ਊਨਾ ਦੇ ਪ੍ਰਸਿੱਧ ਪਿੰਡ ਸੰਤੋਖਗੜ੍ਹ ਵਿੱਚ ਵੀ ਔਲਖ ਗੋਤ ਦੇ ਜੱਟ ਆਬਾਦ ਹਨ। ਉੱਤਰ ਪ੍ਰਦੇਸ਼ ਵਿੱਚ ਹਿੰਦੂ ਜੱਟਾਂ ਨੂੰ ਔਲਖ ਜਾਂ ਔਰੇ ਕਿਹਾ ਜਾਂਦਾ ਹੈ। ਕੈਪਟਨ ਦਲੀਪ ਸਿੰਘ ਅਲਾਵਤ ਆਪਣੀ ਪੁਸਤਕ ਦੇ ਪੰਨਾ ਦੋ ਸੌ ਅੜਤਾਲੀ ਉੱਤੇ ਲਿਖਦਾ ਹੈ ਕਿ ਮਹਾਂਭਾਰਤ ਦੇ ਸਮੇਂ ਔਲਖ ਨਰੇਸ਼ ਦਾ ਮਹਾਰਾਜਾ ਯੁਧਿਸ਼ਠਰ ਦੀ ਸਭਾ ਵਿੱਚ ਆਉਣਾ ਪ੍ਰਮਾਣਿਤ ਹੁੰਦਾ ਸੀ। ਅਸਲ ਵਿੱਚ ਔਲਖ ਬਹੁਤ ਹੀ ਪ੍ਰਾਚੀਨ ਜੱਟ ਘਰਾਣਾ ਹੈ। ਇਹ ਪਰਮਾਰ ਜੱਟਾਂ ਵਿੱਚੋਂ ਹੀ ਹਨ। ਪ੍ਰੋਫੈਸਰ ਗੁਰਚਰਨ ਸਿੰਘ ਔਲਖ Punjab ਦੇ ਉੱਘੇ ਇਤਿਹਾਸਕਾਰ ਹਨ। ਦੁਆਬੇ ਅਤੇ Majah ਵਿੱਚੋਂ ਕੁਝ ਔਲਖ ਵਿਦੇਸ਼ਾਂ ਵਿੱਚ ਜਾ ਕੇ ਆਬਾਦ ਹੋ ਗਏ ਹਨ। ਔਲਖ ਬਹੁਤ ਉੱਘਾ ਤੇ ਪ੍ਰਭਾਵਸ਼ਾਲੀ ਗੋਤ ਹੈ। ਬੀ ਐਸ ਦਾਹੀਆ ਵੀ ਆਪਣੀ ਕਿਤਾਬ ਜਾਟਸ ਪੰਨਾ ਦੋ ਸੌ ਪੰਤਾਲੀ ਵਿੱਚ ਔਲਖਾਂ ਨੂੰ ਮਹਾਂਭਾਰਤ ਦੇ ਸਮੇਂ ਦਾ ਬਹੁਤ ਹੀ ਪ੍ਰਾਚੀਨ ਜੱਟ ਕਬੀਲਾ ਮੰਨਦਾ ਹੈ। ਪਰਮਾਰ ਵੀ ਜੱਟਾਂ ਦਾ ਪੁਰਾਣਾ ਤੇ ਸ਼ਕਤੀਸ਼ਾਲੀ ਘਰਾਣਾ ਸੀ। ਅਸਲ ਵਿੱਚ ਔਲਖ ਰਾਜੇ ਜਗਦੇਊ ਦੇ ਭਾਈਚਾਰੇ ਵਿੱਚੋਂ ਹਨ। ਇਹ ਪਰਮਾਰ ਵੰਸ਼ੀ ਹਨ। ਔਲਖ ਗੋਤ ਵਿੱਚੋਂ ਅਜਮੇਰ ਸਿੰਘ ਔਲਖ ਬਹੁਤ ਹੀ ਪ੍ਰਸਿੱਧ ਨਾਟਕਕਾਰ ਸਨ।